ਗੁਰਪ੍ਰੀਤ ਆਲੋ ਅਰਖ ਜੀ ਦੇ ਪਤਨੀ ਨੇਗੇ, ਇਹਨਾਂ ਦੇ ਚੋਣ ਪ੍ਰਚਾਰ ਤੇ ਅੱਜ ਪਹੁੰਚਿਆ। ਬਹੁਤ ਭਾਰੀ ਰੋਡ ਸ਼ੋਅ ਆ। ਸਾਡੇ ਜਿਹੜੇ ਵਲੰਟੀਅਰ ਨੇ ਉਹਨਾਂ ਦੇ ਵਿੱਚ ਬਹੁਤ ਜ਼ਿਆਦਾ ਜੋਸ਼ ਹੈਗਾ। ਪਿਛਲੇ ਦੋ ਚਾਰ ਸਾਲਾਂ ਤੋਂ ਨਹੀਂ, ਅੱਠ ਦਸ ਸਾਲਾਂ ਦੇ ਵਿੱਚ ਲੋਕਾਂ ਦੇ ਨਾਲ ਵਿਚਰ ਰਹੇ ਨੇ। ਅੱਜ ਉਹਨਾਂ ਦੀ ਮਿਹਨਤ ਆ ਕਿ ਲੋਕਾਂ ਦਾ ਪਿਆਰ ਉਹਨਾਂ ਨੂੰ ਵਾਪਸ ਮਿਲ ਰਿਹਾ ਹੈਗਾ।
ਸੀਐਮ ਭਗਵੰਤ ਮਾਨ ਦਾ ਜ਼ਿਲ੍ਹਾ ਬੇਬ ਇੱਥੋਂ ਹੀ ਸਟਾਰਟ ਹੋਈ ਤੇ ਹਨੇਰੀ ਬਣੀ, ਤੂਫਾਨ ਬਣਿਆ। ਕਿਵੇਂ ਲੱਗਦਾ, ਉਸ ਤਰੀਕੇ ਨਾਲ ਹੀ ਵੋਟਾਂ ਪੈਣਗੀਆਂ ਇਸ ਵਾਰ ਵੀ?
ਬਿਲਕੁਲ ਜੀ, ਇਸੇ ਤਰੀਕੇ ਨਾਲ ਲੱਗ ਰਿਹਾ ਵੀ ਜਿਵੇਂ ਦੋ ਹਜ਼ਾਰ ਬਾਈ ਦੇ ਵਿੱਚ ਜੋ ਜੋਸ਼ ਸੀ ਲੋਕਾਂ ਦੇ ਵਿੱਚ, ਅੱਜ ਉਹੀ ਜੋਸ਼ ਆ।
ਟਕਰਾਅ ਕਾਫੀ ਹੋਣ ਵਾਲਾ ਜਾਂ ਕਿਵੇਂ ਦਾ ਰਹਿਣ ਵਾਲਾ?
ਦੇਖੋ, ਕਿਸੇ ਨੂੰ ਇਹ ਤਾਂ ਨਹੀਂ ਮੈਂ ਗੱਲ ਕਹਿੰਦਾ ਵੀ ਟਕਰਾਅ ਹੋਣ ਵਾਲਾ ਜਾਂ ਕਿਵੇਂ ਹੈ, ਪਰ ਮੈਨੂੰ ਲੱਗਦਾ ਵੀ ਇਹ ਜਿੰਨਾ ਕੁ ਪਿਆਰ ਮੈਨੂੰ ਮਿਲ ਰਿਹਾ ਹੈ ਆ, ਪਿੱਛੇ ਜਿਹੜੇ ਚਾਰ ਪੰਜ ਪਿੰਡ ਕਰਕੇ ਆ, ਅਜੇ ਅੱਗੇ ਚੌਵੀ ਪੱਚੀ ਪਿੰਡ ਬਾਕੀ ਨੇ, ਇੱਕ ਤਰਫਾ ਕਰਾਂਗੇ ਜੀ ਮੈਚ, ਇੱਕ ਤਰਫਾ ਕਰਾਂਗੇ।
ਪਿੰਡਾਂ ਦੇ ਵਿੱਚ ਨੁੱਕੜ ਮੀਟਿੰਗਾਂ ਅਸੀਂ ਕੀਤੀਆਂ। ਸਾਡੇ ਜਿੰਨੇ ਸਾਰੇ ਬਲਾਕ ਸੰਮਤੀ ਦੇ ਮੈਂਬਰ ਸੀ, ਜਿੰਨੇ ਸਾਡੇ ਜ਼ਿਲ੍ਹਾ ਪ੍ਰੀਸ਼ਦ ਦੇ ਸਾਡੇ ਭਰਾ ਜਗਜੀਤ ਕੌਰ ਜੀ, ਸਾਡੇ ਭੈਣ ਜਗਜੀਤ ਕੌਰ ਜੀ, ਉਹਨਾਂ ਦੇ ਹੱਕ ਦੇ ਵਿੱਚ ਜਦੋਂ ਅਸੀਂ ਲੋਕਾਂ ਦੇ ਵਿੱਚ ਗਏ ਤਾਂ ਲੋਕਾਂ ਦੇ ਵਿੱਚ, ਜ਼ਿਮੀਂਦਾਰ ਭਰਾਵਾਂ ਦੇ ਵਿੱਚ, ਸਾਡੇ ਕਿਸਾਨ ਲੋਕਾਂ ਦੇ ਵਿੱਚ, ਜਨਰਲ ਲੋਕਾਂ ਦੇ ਵਿੱਚ ਇਹ ਬਹੁਤ ਵੱਡੀ ਖੁਸ਼ੀ ਦੀ ਗੱਲ ਸੀ। ਜਿਹੜਾ ਨਹਿਰੀ ਪਾਣੀ ਸੀ, ਜਿਹੜਾ ਸਾਡੇ ਇਸ ਹਲਕੇ ਸੰਗਰੂਰ ਦੇ ਕਿਸੇ ਵੀ ਖੇਤ ਦੇ ਵਿੱਚ ਕੋਈ ਸੂਆ ਨਹਿਰਾਂ ਜਿਹੜੇ ਸਾਡੇ ਨਕਸ਼ੇ ਤੋਂ ਖਤਮ ਹੋ ਚੁੱਕੇ ਸੀ, ਕਿ ਯਾਰ ਭਗਵੰਤ ਮਾਨ ਦੀ ਸਰਕਾਰ ਨੇ, ਆਮ ਆਦਮੀ ਪਾਰਟੀ ਦੀ ਸਰਕਾਰ ਨੇ ਉਹ ਸਾਡੇ ਖੇਤਾਂ ਨੂੰ ਜਿਹੜਾ ਪਾਣੀ ਆ ਲੱਗਣ ਲਾਤਾ, ਜਿਹੜੀਆਂ ਫਸਲਾਂ ਸਾਡੀਆਂ ਪਹਿਲਾਂ ਨਾਲੋਂ ਤਕੜੀਆਂ ਹੋਣ ਲੱਗੀਆਂ। ਉਹ ਬਾਈ ਗੁਰਪ੍ਰੀਤ ਸਿੰਘ ਫੌਜੀ ਦਾ ਜਿਹੜਾ ਪਿਆਰ, ਅੱਜ ਆਮ ਆਦਮੀ ਪਾਰਟੀ ਦਾ ਉਹ ਪਿਆਰ, ਸਾਡੇ ਉਹ ਵਰਕਰਾਂ ਦਾ ਪਿਆਰ, ਜਿਹੜੇ ਕਹਿੰਦੇ ਸੀ ਝਾੜੂ ਵਾਲੇ ਖਿੱਲਰ ਚੁੱਕੇ ਤੇ ਆ ਝਾੜੂ ਵਾਲੇ ਉਹ ਲਾਈਨ ਦੇ ਵਿੱਚ ਲੱਗੇ ਖੜੇ ਨੇ। ਅੱਜ ਕੱਲਾ ਕੱਲਾ ਵਰਕਰ ਸਾਡਾ ਉਸ ਪਹਿਰੇ ਦੇ ਉੱਤੇ, ਜਿਹੜਾ ਮੈਂ ਤੁਹਾਨੂੰ ਉਸ ਦਿਨ ਇੱਕ ਵਾਰੀ ਕਿਹਾ ਸੀ ਵੀ ਸਾਡਾ ਇੱਕ ਵਾਰੀ ਜਦੋਂ ਉੱਪਰੋਂ ਹੁਕਮ ਆ ਗਿਆ, ਥੱਲੇ ਤੱਕ ਸਾਡੇ ਵਰਕਰ ਇੱਕ ਲਾਈਨ 'ਚ ਹੁੰਦੇ, ਅੱਜ ਇੱਕ ਲਾਈਨ 'ਚ ਹੋਇਆ ਤੁਹਾਨੂੰ ਸਬੂਤ ਦੇ ਰਹੇ ਨੇ। ਜਿਹੜਾ ਛੇ ਬਿੱਲਾਂ ਦੇ ਵਿੱਚੋਂ ਚਾਰ ਬਿੱਲ ਸਾਨੂੰ ਪ੍ਰੋਪਰ ਜਿਹੜੇ ਉਹ ਬਿਲਕੁਲ ਜ਼ੀਰੋ ਆ ਰਹੇ ਨੇ। ਬਹੁਤ ਸਾਰਾ ਜਿਹੜਾ ਸਰਕਾਰ ਦੇ ਕੰਮ ਨੇ, ਸਰਕਾਰੀ ਨੌਕਰੀਆਂ, ਬਹੁਤ ਸਾਰੇ ਗਰੀਬ ਪਰਿਵਾਰਾਂ ਦੇ ਵਿੱਚ ਗਏ ਜਿਨ੍ਹਾਂ ਦੇ ਘਰਾਂ ਦੇ ਵਿੱਚ ਛੱਤਾਂ ਦੇ ਬਾਲੇ ਵੀ ਮਤਲਬ ਕਿ ਟੁੱਟੇ ਪਏ ਸੀ, ਪਰ ਉਹ ਇਹ ਗੱਲ ਕਹਿੰਦੇ ਵੀ ਸਾਨੂੰ ਨੌਕਰੀ ਸਾਡੇ ਬੱਚੇ ਨੂੰ ਬਿਨਾਂ ਕਿਸੇ ਪੈਸੇ ਤੋਂ, ਬਿਨਾਂ ਕਿਸੇ ਸਿਫਾਰਿਸ਼ ਤੋਂ ਸਾਡੇ ਬੱਚਿਆਂ ਨੂੰ ਮਿਲੀ ਆ। ਸੋ ਸਾਨੂੰ ਇਦੋਂ ਵੱਡਾ ਪਿਆਰ ਸਤਿਕਾਰ ਹੋਰ ਕਿਤੇ ਨਹੀਂ ਮਿਲ ਸਕਿਆ। ਸੋ ਜਦੋਂ ਅਸੀਂ ਲੋਕਾਂ ਦੇ ਵਿੱਚ ਗਏ ਤਾਂ ਬਹੁਤ ਸਾਰਾ ਜਿਹੜਾ ਮਾਣ ਸਤਿਕਾਰ ਸਾਨੂੰ ਲੋਕਾਂ ਨੇ ਦਿੱਤਾ ਤੇ ਇਹ ਗੱਲ ਨਾਲ ਕਹੀ ਕਿ ਇੱਕ ਵਾਰੀ ਵੋਟ ਮੰਗਣ ਆ ਗਏ, ਤੋਂ ਬਾਅਦ ਵੋਟ ਮੰਗਣ ਨਾ ਆਇਓ, ਤੁਹਾਨੂੰ ਘਰੇ ਬੈਠਿਆਂ ਨੂੰ ਵੋਟਾਂ ਪੈਣਗੀਆਂ।
Majha Live Tv ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਅੱਜ ਚੋਣ ਪ੍ਰਚਾਰ ਦਾ ਲਾਸਟ ਦਿਨ ਹੈ, ਜਿਸ ਦੇ ਤਹਿਤ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਦੇ ਜ਼ਿਲ੍ਹੇ 'ਚ ਮੌਜੂਦ ਆ, ਹਲਕਾ ਸੰਗਰੂਰ 'ਚ। ਹਲਕਾ ਸੰਗਰੂਰ ਦੇ ਜ਼ਿਲ੍ਹਾ ਪ੍ਰੀਸ਼ਦ ਜ਼ੋਨ ਆ ਮਾਝੀ। ਮਾਝੀ ਜ਼ਿਲ੍ਹਾ ਪ੍ਰੀਸ਼ਦ ਜ਼ੋਨ ਤੋਂ ਗੁਰਪ੍ਰੀਤ ਸਿੰਘ ਆਲੋ ਅਰਖ ਦੀ ਪਤਨੀ ਜਗਜੀਤ ਕੌਰ ਇੱਥੋਂ ਉਮੀਦਵਾਰ ਨੇ ਆਮ ਆਦਮੀ ਪਾਰਟੀ ਦੇ, ਚੋਣ ਨਿਸ਼ਾਨ ਝਾੜੂ ਤੋਂ। ਸੋ ਤਸਵੀਰਾਂ ਦਿਖਾਉਂਦੇ ਆ ਕਿ ਜਿਹੜਾ ਕਾਫਲਾ ਜਿਹੜਾ ਕਾਫਲਾ ਅੱਜ ਰੋਡ ਸ਼ੋਅ ਕੱਢਿਆ ਜਾ ਰਿਹਾ, ਤਸਵੀਰਾਂ ਦਿਖਾਵਾਂਗੇ ਕਿ ਲੰਮਾ ਕਾਫਲਾ, ਵੱਡੀ ਗਿਣਤੀ 'ਚ ਜਿਹੜੀਆਂ ਗੱਡੀਆਂ ਨੇ, ਕਾਰਾਂ ਨੇ। ਜ਼ਿਲ੍ਹਾ ਪ੍ਰੀਸ਼ਦ ਹਲਕਾ ਮਾਝੀ ਮਾਝੀ ਤੋਂ ਉਮੀਦਵਾਰ ਨੇ ਗੁਰਪ੍ਰੀਤ ਸਿੰਘ ਆਲੋ ਅਰਖ ਦੀ ਪਤਨੀ ਜਗਜੀਤ ਕੌਰ। ਸੋ ਤਸਵੀਰਾਂ ਤੁਹਾਨੂੰ ਸਿੱਧੀਆਂ ਦਿਖਾ ਰਿਹਾ ਕਿ ਇੱਕ ਵੱਡਾ ਕਾਫਲਾ, ਵੱਡੇ ਕਾਫਲੇ ਦੀਆਂ ਤਸਵੀਰਾਂ।
ਤਕਰੀਬਨ ਪੈਂਤੀ ਛੱਤੀ ਪਿੰਡ ਨੇ, ਪੈਂਤੀ ਛੱਤੀ ਪਿੰਡਾਂ ਦੇ ਵਿੱਚ ਇਹ ਕਾਫਲਾ ਅੱਜ ਨਿਕਲਣਾ। ਜ਼ਿਲ੍ਹਾ ਪ੍ਰੀਸ਼ਦ ਜ਼ੋਨ ਮਾਝੀ ਤੋਂ ਪੜ੍ਹੇ ਲਿਖੇ, ਮਿਹਨਤੀ, ਬੇਦਾਗ ਅਤੇ ਇਮਾਨਦਾਰ ਉਮੀਦਵਾਰ ਬੀਬੀ ਜਗਜੀਤ ਕੌਰ, ਉਹਨਾਂ ਦੇ ਪਤੀ ਗੁਰਪ੍ਰੀਤ ਸਿੰਘ ਆਲੋਅਰਖ ਸੀਨੀਅਰ ਆਗੂ ਨੇ। ਤਸਵੀਰਾਂ ਤੁਹਾਨੂੰ ਸਿੱਧੀਆਂ ਦਿਖਾ ਰਿਹਾ ਕਿ ਸੀਨੀਅਰ ਆਗੂ ਨੇ, ਉਹਨਾਂ ਨਾਲ ਚੇਅਰਮੈਨ ਨੇ ਜ਼ਿਲ੍ਹਾ ਪਲੈਨਿੰਗ ਬੋਰਡ ਦੇ, ਸੋ ਪਲੈਨਿੰਗ ਬੋਰਡ ਦੇ ਚੇਅਰਮੈਨ ਵੀ ਮੌਜੂਦ ਨੇ। ਤਸਵੀਰਾਂ ਤੁਹਾਨੂੰ ਦਿਖਾਵਾਂਗੇ, ਲਗਾਤਾਰ ਗੱਲਬਾਤ ਵੀ ਕਰਾਂਗੇ। ਚੇਅਰਮੈਨ ਸਾਹਿਬ, ਤੁਸੀਂ ਵੀ ਪਹੁੰਚੇ ਹੋ, ਵੱਡਾ ਕਾਫਲਾ, ਕਿਵੇਂ ਲੱਗਦਾ ਰਿਸਪੌਂਸ?
ਬਿਲਕੁਲ ਜੀ, ਭੈਣ ਜਗਜੀਤ ਕੌਰ ਗੁਰਪ੍ਰੀਤ, ਸਾਡੇ ਗੁਰਪ੍ਰੀਤ ਆਲੋਅਰਖ ਜੀ ਦੇ ਪਤਨੀ ਨੇਗੇ, ਇਹਨਾਂ ਦੇ ਚੋਣ ਪ੍ਰਚਾਰ ਤੇ ਅੱਜ ਪਹੁੰਚਿਆ। ਬਹੁਤ ਭਾਰੀ ਰੋਡ ਸ਼ੋਅ ਆ। ਸਾਡੇ ਜਿਹੜੇ ਵਲੰਟੀਅਰ ਨੇ ਉਹਨਾਂ ਦੇ ਵਿੱਚ ਬਹੁਤ ਜ਼ਿਆਦਾ ਜੋਸ਼ ਹੈਗਾ ਤੇ ਗੁਰਪ੍ਰੀਤ ਆਲੋਅਰਖ ਜੀ ਜਿਹੜੇ ਗਰਾਊਂਡ ਤੇ ਮਿਹਨਤ ਕੀਤੀ ਆ, ਲੋਕਾਂ ਦੇ ਦੁੱਖ ਸੁੱਖ ਦੇ ਵਿੱਚ ਵਿਚਰੇ ਨੇਗੇ। ਪਿਛਲੇ ਦੋ ਚਾਰ ਸਾਲਾਂ ਤੋਂ ਨਹੀਂ, ਅੱਠ ਦਸ ਸਾਲਾਂ ਦੇ ਵਿੱਚ ਲੋਕਾਂ ਦੇ ਨਾਲ ਵਿਚਰ ਰਹੇ ਨੇ। ਅੱਜ ਉਹਨਾਂ ਦੀ ਮਿਹਨਤ ਆ ਕਿ ਲੋਕਾਂ ਦਾ ਪਿਆਰ ਉਹਨਾਂ ਨੂੰ ਵਾਪਸ ਮਿਲ ਰਿਹਾ ਗੇ ਤੇ ਇਹ ਜਿਹੜੀ ਜਿੱਤ ਆ ਗਈ, ਆਉਣ ਵਾਲੇ ਚੌਦਾਂ ਤਰੀਕ ਨੂੰ ਅਸੀਂ ਅਪੀਲ ਵੀ ਕਰ ਦਿਆਂਗੇ ਵੋਟਰ ਸਾਥੀਆਂ ਨੂੰ ਵੀ ਆਉਣ ਵਾਲੀ ਚੌਦਾਂ ਤਰੀਕ ਨੂੰ ਆਪਾਂ ਵੱਧੋ ਵੱਧ ਵੋਟਾਂ ਪਾ ਕੇ ਇਹਨਾਂ ਨੂੰ ਜਿਤਾਈਏ ਤੇ ਜਿਹੜੇ ਸਾਡੇ ਦੁੱਖ ਸੁੱਖ ਦੇ ਸਾਥੀ ਨੇ ਇਹਨਾਂ ਦੀ ਮਿਹਨਤ ਨੂੰ ਫਲ ਲਾਈਏ।
ਬਿਲਕੁਲ, ਸੀਐਮ ਭਗਵੰਤ ਮਾਨ ਦਾ ਜ਼ਿਲ੍ਹਾ ਬੇਬ ਇੱਥੋਂ ਹੀ ਸਟਾਰਟ ਹੋਈ ਤੇ ਹਨੇਰੀ ਬਣੀ, ਤੂਫਾਨ ਬਣਿਆ, ਕਿਵੇਂ ਲੱਗਦਾ ਉਸ ਤਰੀਕੇ ਨਾਲ ਹੀ ਵੋਟਾਂ ਪੈਣਗੀਆਂ ਇਸ ਵਾਰ ਵੀ?
ਬਿਲਕੁਲ ਜੀ, ਇਸੇ ਤਰੀਕੇ ਨਾਲ ਲੱਗ ਰਿਹਾ ਵੀ ਜਿਵੇਂ ਦੋ ਹਜ਼ਾਰ ਬਾਈ ਦੇ ਵਿੱਚ ਜੋ ਜੋਸ਼ ਸੀ ਲੋਕਾਂ ਦੇ ਵਿੱਚ, ਅੱਜ ਉਹੀ ਜੋਸ਼ ਆ, ਕਿਉਂਕਿ ਸਾਡੇ ਜਿਹੜੇ ਸਾਥੀ ਨੇ ਗਰਾਊਂਡ ਤੇ ਜਿਨ੍ਹਾਂ ਨੇ ਮਿਹਨਤ ਕੀਤੀ ਆ, ਅੱਜ ਉਹਨਾਂ ਨੂੰ ਜਦੋਂ ਪਾਰਟੀ ਨੇ ਟਿਕਟਾਂ ਦਿੱਤੀਆਂ ਤਾਂ ਸਾਡੇ ਜਿਹੜੇ ਪੁਰਾਣੇ ਸਾਥੀ ਨੇ ਦੋ ਹਜ਼ਾਰ ਚੌਦਾਂ ਤੋਂ ਉਹ ਵੀ ਸਾਰੇ ਸਾਡੇ ਸਾਥ ਨੇਗੇ, ਕਿਉਂਕਿ ਇਹ ਪਿਆਰ ਆਗਾ ਜਿਹੜੇ ਸਾਡੇ ਵਲੰਟੀਅਰ ਸਾਥੀਆਂ ਦੇ ਇੱਕ ਦੂਜੇ ਨਾਲ ਦੁੱਖ ਸੁੱਖ ਦੇ ਵਿੱਚ ਹਮੇਸ਼ਾ ਖੜ੍ਹੇ ਆਂਗੇ ਤੇ ਲੋਕਾਂ ਦੇ ਨਾਲ ਵੀ ਦੁੱਖ ਸੁੱਖ ਦੇ ਵਿੱਚ ਵਿਚਰੇ ਆਂਗੇ। ਅੱਜ ਉਹ ਲੋਕਾਂ ਦਾ ਪਿਆਰ ਬਣ ਕੇ ਦੁਬਾਰਾ ਸਾਨੂੰ ਮਿਲ ਰਿਹਾ ਹੈਗਾ।
ਬਿਲਕੁਲ, ਮੁਕਾਬਲਾ ਕਿਵੇਂ ਦੇਖਦੇ ਹੋ ਚੇਅਰਮੈਨ ਸਾਹਿਬ? ਜਿਵੇਂ ਮੁਕਾਬਲੇ ਦੀ ਗੱਲ ਕਰੀਏ, ਕਾਂਗਰਸ ਪਾਰਟੀ ਆ, ਸ਼੍ਰੋਮਣੀ ਅਕਾਲੀ ਦਲ ਆ, ਇਹ ਵੀ ਦਿੱਗਜ ਪਾਰਟੀਆਂ ਨੇ, ਕੀ ਲੱਗਦਾ ਤੁਹਾਨੂੰ?
ਦੇਖੋ ਜੀ, ਜਿਹੜਾ ਪਾਰਟ ਜਿਹੜਾ ਮੁਕਾਬਲਾ ਮੁਕਾਬਲਾ ਤਾਂ ਨਹੀਂ ਮੈਂ ਜ਼ਿਆਦਾ ਕਹਾਂਗਾ, ਕਿਉਂਕਿ ਇੱਕ ਤਰਫਾ ਜਿਹੜਾ ਲੋਕਾਂ ਦਾ ਪਿਆਰ ਮਿਲ ਰਿਹਾ ਉਸ ਤੋਂ ਪਤਾ ਲੱਗ ਰਿਹਾ ਵੀ ਇਹ ਜਿਹੜੀ ਗੇਮ ਆਗੀ ਇੱਕ ਤਰਫਾ ਹੋ ਹੋ ਰਹੀ ਹੈ। ਤੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਜਿਹੜੇ ਕੰਮ ਕੀਤੇ ਨੇ, ਚਾਹੇ ਉਹ ਪਾਣੀ ਤੇ ਕੀਤਾ ਹੋਵੇ, ਚਾਹੇ ਉਹ ਬਿਜਲੀ ਤੇ ਕੀਤਾ ਹੋਵੇ, ਉਹ ਜਿਹੜੇ ਕੰਮ ਨੇ ਉਹ ਪਿਆਰ ਦੇ ਰੂਪ ਦੇ ਵਿੱਚ ਲੋਕ ਵੋਟਾਂ ਦੇ ਰੂਪ ਦੇ ਵਿੱਚ ਦੁਬਾਰਾ ਮਿਲ ਰਹੇ ਨੇ।
ਠੀਕ ਹੈ, ਬਿਲਕੁਲ। ਗੁਰਪ੍ਰੀਤ ਜੀ, ਕਿਵੇਂ ਦੇਖਦੇ ਹੋ, ਤੁਸੀਂ ਕੰਪੇਨ ਕੀਤੀ ਆ ਕਈ ਦਿਨ ਲਗਾਤਾਰ, ਕਿਵੇਂ ਦਾ ਰਿਸਪੌਂਸ ਮਿਲਿਆ ਪਿੰਡਾਂ 'ਚ?
ਸਭ ਤੋਂ ਪਹਿਲਾਂ ਤਾਂ ਮਾਝਾ ਸਾਹਿਬ ਤੁਹਾਨੂੰ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਮੈਨੂੰ ਕਿਤੇ ਨਾ ਕਿਤੇ ਲੱਗਦਾ ਵੀ ਜੇ ਲੋਕਾਂ 'ਚ ਵਿਚਰਦੇ ਹਾਂ, ਲੋਕਾਂ ਦੇ ਨਾਲ ਖੜਦੇ ਹਾਂ, ਤਾਂ ਲੋਕ ਉਹਦਾ ਰਿਸਪੌਂਸ, ਉਹਦਾ ਉਹਨੂੰ ਬਾਉਂਸ ਬੈਕ ਜ਼ਰੂਰ ਦਿੰਦੇ ਨੇ, ਉਹਦਾ ਸਾਥ ਜ਼ਰੂਰ ਦਿੰਦੇ ਨੇ। ਤੁਹਾਨੂੰ ਤੁਹਾਡੀ ਕੀਤੀ ਹੋਈ ਸੇਵਾ, ਮੈਨੂੰ ਲੱਗਦਾ ਵੀ ਉਹ ਤੁਹਾਡੇ ਨਾਲ ਉਸੇ ਜਦੋਂ ਤੁਹਾਨੂੰ ਲੋੜ ਪੈਂਦੀ ਤੁਹਾਡੇ ਨਾਲ ਡਟ ਕੇ ਖੜਦੇ ਨੇ। ਸੋ ਅੱਜ ਇਸੇ ਤਰ੍ਹਾਂ ਸਾਡੇ ਚੋਣ ਪ੍ਰਚਾਰ ਦੇ ਦੌਰਾਨ ਲੋਕਾਂ ਦਾ ਕਾਫੀ ਭਰਵਾਂ ਹੁੰਗਾਰਾ ਮਿਲ ਰਿਹਾ ਹੈ।
ਜੀ ਬਿਲਕੁਲ। ਬਾਕੀ ਕੰਪੇਨ ਕਰੀ ਆ ਜਾਂ ਦੂਜੀਆਂ ਪਾਰਟੀਆਂ ਵੀ ਨੇ, ਕਾਂਗਰਸ ਪਾਰਟੀ ਆ, ਅਕਾਲੀ ਦਲ ਆ, ਕਿਵੇਂ ਦਾ ਲੱਗ ਰਿਹਾ ਕਿ ਟਕਰਾਅ ਕਾਫੀ ਹੋਣ ਵਾਲਾ ਜਾਂ ਕਿਵੇਂ ਦਾ ਰਹਿਣ ਵਾਲਾ?
ਦੇਖੋ, ਕਿਸੇ ਨੂੰ ਇਹ ਤਾਂ ਨਹੀਂ ਮੈਂ ਗੱਲ ਕਹਿੰਦਾ ਵੀ ਟਕਰਾਅ ਹੋਣ ਵਾਲਾ ਜਾਂ ਕਿਵੇਂ ਹੈ, ਪਰ ਮੈਨੂੰ ਲੱਗਦਾ ਵੀ ਇਹ ਜਿੰਨਾ ਕੁ ਪਿਆਰ ਮੈਨੂੰ ਮਿਲ ਰਿਹਾ ਆ ਪਿੱਛੇ ਜਿਹੜੇ ਚਾਰ ਪੰਜ ਪਿੰਡ ਕਰਕੇ ਆ, ਅਜੇ ਅੱਗੇ ਚੌਵੀ ਪੱਚੀ ਪਿੰਡ ਬਾਕੀ ਨੇ, ਇੱਕ ਤਰਫਾ ਕਰਾਂਗੇ ਜੀ, ਮੈਚ ਇੱਕ ਤਰਫਾ ਕਰਾਂਗੇ।
ਬਿਲਕੁਲ। ਚੇਅਰਮੈਨ ਸਾਹਿਬ, ਮਾਰਕੀਟ ਕਮੇਟੀ ਦੇ ਚੇਅਰਮੈਨ ਨੇ ਅਵਤਾਰ ਈਰਵਾਲ ਜੀ, ਕਿਵੇਂ ਦੇਖਦੇ ਹੋ ਜੀ ਸਾਰੇ?
ਪਹਿਲਾਂ ਤਾਂ ਸਾਰੀ ਸੰਗਤ ਨੂੰ ਸਤਿ ਸ਼੍ਰੀ ਅਕਾਲ ਬਾਈ ਜੀ। ਤੁਸੀਂ ਦੇਖ ਹੀ ਰਹੇ ਹੋ ਜੋ ਆਪ ਮੁਹਾਂਦਰੇ ਵਲੰਟੀਅਰ, ਜਿਵੇਂ ਦੋ ਹਜ਼ਾਰ ਬਾਈ ਦੇ ਵਿੱਚ ਹਨੇਰੀ ਆਈ ਸੀ, ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਜੀ ਨੂੰ ਉਦੋਂ ਸਿਰਫ ਐਲਾਨ ਕੀਤਾ ਸੀ ਵੀ ਇਹ ਸਾਡਾ ਲਾਣੇਦਾਰ ਹੋਊਗਾ ਪੰਜਾਬ ਦਾ, ਪਰ ਅਸੀਂ ਖੁਸ਼ੀ ਨਾਲ ਕਹਿ ਸਕਦੇ ਹਾਂ ਕਿ ਸਾਡੇ ਲਾਣੇਦਾਰ ਨੇ ਚਾਰ ਸਾਲਾਂ ਦੇ ਵਿੱਚ ਸਾਰਿਆਂ ਨੂੰ ਬਾਣੀ ਪਾ ਰੱਖਿਆ, ਸੱਤਰ ਸਾਲਾਂ ਵਾਲਿਆਂ ਨੂੰ ਇਹ ਮਜਬੂਰ ਕਰਤਾ ਕਿ ਜਹਾਜ਼ਾਂ ਤੋਂ ਥੱਲੇ ਕਿਵੇਂ ਆਉਣਾ ਔਰ ਕਿਵੇਂ ਲੋਕਾਂ ਦੇ ਕੰਮ ਕਰਨੇ ਨੇ। ਔਰ ਸਾਨੂੰ ਖੁਸ਼ੀ ਹੋ ਰਹੀ ਹੈ ਕਿ ਸਾਡੇ ਜ਼ਿਮੀਂਦਾਰ ਭਰਾ ਵੀ ਦਫ਼ਤਰਾਂ ਦੀ ਤਰ੍ਹਾਂ ਨੌ ਤੋਂ ਪੰਜ ਖੇਤਾਂ ਦੇ ਵਿੱਚ ਜਾਂਦੇ ਨੇ, ਜਾ ਕੇ ਮੋਟਰ ਦਾ ਬਟਨ ਦੱਬਦੇ ਨੇ, ਸ਼ਾਮ ਨੂੰ ਪੰਜ ਵਜੇ ਆਪਣੇ ਬੱਚਿਆਂ ਦੇ ਵਿੱਚ ਆ ਜਾਂਦੇ ਨੇ। ਔਰ ਇਹੀ ਪਿਆਰ ਹਰ ਫੀਲਡ ਦੇ ਵਿੱਚ ਸਾਨੂੰ ਮਿਲ ਰਿਹਾ ਹੈ ਔਰ ਸਾਨੂੰ ਉਮੀਦ ਹੈ ਕਿ ਅਸੀਂ ਬਹੁਤ ਵੱਡੇ ਮਾਰਜਨ ਨਾਲ ਸਾਡੀ ਭੈਣ ਨੂੰ ਜਗਜੀਤ ਕੌਰ ਆਮ ਆਦਮੀ ਪਾਰਟੀ ਦੇ ਨਿਸ਼ਾਨ ਤੋਂ ਜਿੱਤ ਜਿੱਤ ਹਾਸਲ ਕਰਨਗੇ।
ਬਿਲਕੁਲ। ਲਵਲੀ ਜੀ, ਡਟੇ ਪਏ ਹੋ ਫਿਰ, ਕੀ ਲੱਗਦਾ ਮਾਹੌਲ?
ਬਹੁਤ ਸੋਹਣਾ ਜੀ। ਸਭ ਤੋਂ ਪਹਿਲਾਂ ਤੁਹਾਨੂੰ ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਤੁਸੀਂ ਅੱਜ ਦੇਖ ਰਹੇ ਹੋ ਕਿ ਆਮ ਆਦਮੀ ਪਾਰਟੀ ਦੇ ਉਹ ਇੱਕ ਇੱਕ ਵਰਕਰ ਜਿਹੜੇ ਸਾਡੇ ਮੋਟਰਸਾਈਕਲ ਵਾਲੇ ਰੈਲੀਆਂ ਜਿਹੜੀਆਂ ਸਾਡੀਆਂ ਹੁੰਦੀਆਂ ਸੀ, ਅੱਜ ਉਸੇ ਤਰ੍ਹਾਂ ਹੀ ਜਿਵੇਂ ਐਮਐਲਏ ਦੇ ਇਲੈਕਸ਼ਨ ਇੱਕ ਦੋ ਹਜ਼ਾਰ ਬਾਈ ਦਾ ਜਿਹੜਾ ਰੂਪ ਸੀਗਾ ਸਾਡਾ, ਉਹ ਅੱਜ ਧਾਰਨ ਕੀਤਾ ਸਾਡੇ ਇੱਕ ਇੱਕ ਭਰਾ ਨੇ, ਕਿਉਂਕਿ ਬਾਈ ਗੁਰਪ੍ਰੀਤ ਸਿੰਘ ਜੀ ਫੌਜੀ ਇੱਕ ਬਹੁਤ ਡੈਡੀਕੇਟਡ ਯਾਰ ਜ਼ਮੀਨ ਤੋਂ ਉੱਠੇ ਹੋਏ ਸਾਡੇ ਉਹ ਵਰਕਰ ਨੇ ਜਿਹੜੇ ਹਰ ਇੱਕ ਬੰਦੇ ਦੇ ਦੁੱਖ ਸੁੱਖ ਦੇ ਵਿੱਚ ਹਰ ਇੱਕ ਭੈਣ ਭਰਾ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਦੇ ਨੇ। ਸੋ ਅੱਜ ਇੱਕ ਛੋਟੇ ਜਿਹੇ ਸੱਦੇ ਤੇ ਤੁਸੀਂ ਪਿੱਛੇ ਦੇਖ ਸਕਦੇ ਹੋ ਬਹੁਤ ਸਾਰੇ ਸਾਥੀ ਜਿਹੜੇ ਇੱਕ ਛੋਟੇ ਜਿਹੇ ਸੱਦੇ ਤੇ ਇੱਕ ਬਹੁਤ ਵੱਡੇ ਕਾਫਲੇ ਦੇ ਰੂਪ ਦੇ ਵਿੱਚ ਜਿਨ੍ਹਾਂ ਨੇ ਸਾਰੀ ਜਿੱਤ ਨੂੰ ਇੱਕ ਪਾਸੜ ਯਕੀਨੀ ਕਰਤਾ।
ਬਿਲਕੁਲ। ਕੰਪੇਨ ਕੀਤੀ ਆ ਤੁਸੀਂ ਵੀ, ਕੀ ਵੋਟਰਾਂ ਦਾ ਰਿਸਪੌਂਸ ਕੀ ਮਿਲਦਾ ਸੀ ਜਦੋਂ ਪਿੰਡਾਂ 'ਚ ਜਾਂਦੇ ਸੀ? ਕੀ ਆ ਪਿਛਲਾ ਮਾਹੌਲ ਉਵੇਂ ਦਾ ਹੀ ਆ, ਰਿਪੀਟ ਹੋਣਾ ਜਾਂ ਕਿਸ ਤਰੀਕੇ ਦਾ ਰਹਿਣਾ?
ਬਾਈ ਜੀ, ਪਿੰਡਾਂ ਦੇ ਵਿੱਚ ਜਦੋਂ ਜਾਂਦੇ ਆ, ਦੇਖੋ ਕਾਰਜਕਾਲ ਚਾਰ ਸਾਲ ਦੇ ਸਰਕਾਰ ਦੇ ਅਸੀਂ ਜਦੋਂ ਪਿੰਡਾਂ ਦੇ ਵਿੱਚ ਲੋਕਾਂ ਦੇ ਡੋਰ ਟੂ ਡੋਰ ਲੈ ਕੇ ਗਏ, ਪਿੰਡਾਂ ਦੇ ਵਿੱਚ ਨੁੱਕੜ ਮੀਟਿੰਗਾਂ ਅਸੀਂ ਕੀਤੀਆਂ, ਸਾਡੇ ਜਿੰਨੇ ਸਾਰੇ ਬਲਾਕ ਸੰਮਤੀ ਦੇ ਮੈਂਬਰ ਸੀ, ਜਿੰਨੇ ਸਾਡੇ ਜ਼ਿਲ੍ਹਾ ਪ੍ਰੀਸ਼ਦ ਦੇ ਸਾਡੇ ਭਰਾ ਜਗਜੀਤ ਕੌਰ ਜੀ, ਸਾਡੇ ਭੈਣ ਜਗਜੀਤ ਕੌਰ ਜੀ, ਉਹਨਾਂ ਦੇ ਹੱਕ ਦੇ ਵਿੱਚ ਜਦੋਂ ਅਸੀਂ ਲੋਕਾਂ ਦੇ ਵਿੱਚ ਗਏ ਤਾਂ ਲੋਕਾਂ ਦੇ ਵਿੱਚ, ਜ਼ਿਮੀਂਦਾਰ ਭਰਾਵਾਂ ਦੇ ਵਿੱਚ, ਸਾਡੇ ਕਿਸਾਨ ਲੋਕਾਂ ਦੇ ਵਿੱਚ, ਜਨਰਲ ਲੋਕਾਂ ਦੇ ਵਿੱਚ ਇਹ ਬਹੁਤ ਵੱਡੀ ਖੁਸ਼ੀ ਦੀ ਗੱਲ ਸੀ ਜਿਹੜਾ ਨਹਿਰੀ ਪਾਣੀ ਸੀ ਜਿਹੜਾ ਸਾਡੇ ਇਸ ਹਲਕੇ ਸੰਗਰੂਰ ਦੇ ਕਿਸੇ ਵੀ ਖੇਤ ਦੇ ਵਿੱਚ ਕੋਈ ਸੂਆ ਨਹਿਰਾਂ ਜਿਹੜੇ ਸਾਡੇ ਨਕਸ਼ੇ ਤੋਂ ਖਤਮ ਹੋ ਚੁੱਕੇ ਸੀ ਕਿ ਯਾਰ ਭਗਵੰਤ ਮਾਨ ਦੀ ਸਰਕਾਰ ਨੇ, ਆਮ ਆਦਮੀ ਪਾਰਟੀ ਦੀ ਸਰਕਾਰ ਨੇ ਉਹ ਸਾਡੇ ਖੇਤਾਂ ਨੂੰ ਜਿਹੜਾ ਪਾਣੀ ਆ ਲੱਗਣ ਲਾਤਾ, ਜਿਹੜੀਆਂ ਫਸਲਾਂ ਸਾਡੀਆਂ ਪਹਿਲਾਂ ਨਾਲੋਂ ਤਕੜੀਆਂ ਹੋਣ ਲੱਗੀਆਂ। ਦੂਜੀ ਵੱਡੀ ਖੁਸ਼ੀ ਦੀ ਗੱਲ, ਲੋਕਾਂ ਨੇ ਸਾਨੂੰ ਇਹ ਗੱਲ ਕਹੀ ਹੈ ਵੀ ਹੁਣ ਵੋਟ ਮੰਗਣ ਤਾਂ ਆ ਗਏ, ਇਹ ਤੋਂ ਬਾਅਦ ਮੰਗਣ ਨਾ ਆਇਓ। ਠੀਕ ਹੈ। ਕਹਿੰਦੇ ਵੀ ਜਿਹੜੀਆਂ ਤੁਸੀਂ ਰਾਤ ਨੂੰ ਜਿਹੜੀ ਸਾਡੀ ਖੱਜਲ ਖੁਆਰੀ ਹੁੰਦੀ ਸੀ ਲਾਈਟ ਦੀ, ਉਹ ਲਾਈਟ ਦੀ ਖੱਜਲ ਖੁਆਰੀ ਤੁਸੀਂ ਸਾਡੀ ਖਤਮ ਕਰਕੇ ਅੱਜ ਸਾਨੂੰ ਦਿਨੇ ਦਿਨੇ ਅਸੀਂ ਕੰਮ ਕਰਕੇ ਆਪਣੇ ਵਿਹਲੇ ਹੋ ਗਏ, ਤੇ ਜਿੱਦਣ ਤੁਹਾਡਾ ਰੋਡ ਸ਼ੋਅ ਹੋਊਗਾ ਭਾਈ ਅਸੀਂ ਬਿਨਾਂ ਕਹੇ ਤੁਹਾਡੇ ਉੱਤੇ ਪਹੁੰਚਾਂਗੇ। ਤੇ ਅੱਜ ਉਹ ਭਰਾ ਸਾਡੇ ਤੁਸੀਂ ਪਿੱਛੇ ਦੇਖ ਸਕਦੇ ਹੋ, ਬਹੁਤ ਵੱਡਾ ਕਾਫਲਾ ਜਿਹੜਾ ਉਹ ਬਾਈ ਗੁਰਪ੍ਰੀਤ ਸਿੰਘ ਫੌਜੀ ਦਾ ਜਿਹੜਾ ਪਿਆਰ, ਅੱਜ ਆਮ ਆਦਮੀ ਪਾਰਟੀ ਦਾ ਉਹ ਪਿਆਰ, ਸਾਡੇ ਉਹ ਵਰਕਰਾਂ ਦਾ ਪਿਆਰ, ਜਿਹੜੇ ਕਹਿੰਦੇ ਸੀ ਝਾੜੂ ਵਾਲੇ ਖਿੱਲਰ ਚੁੱਕੇ ਤੇ ਆ ਝਾੜੂ ਵਾਲੇ ਉਹ ਲਾਈਨ ਦੇ ਵਿੱਚ ਲੱਗੇ ਖੜੇ ਨੇ। ਅੱਜ ਕੱਲਾ ਕੱਲਾ ਵਰਕਰ ਸਾਡਾ ਉਸ ਪਹਿਰੇ ਦੇ ਉੱਤੇ, ਜਿਹੜਾ ਮੈਂ ਤੁਹਾਨੂੰ ਉਸ ਦਿਨ ਇੱਕ ਵਾਰੀ ਕਿਹਾ ਸੀ ਵੀ ਸਾਡਾ ਇੱਕ ਵਾਰੀ ਜਦੋਂ ਉੱਪਰੋਂ ਹੁਕਮ ਆ ਗਿਆ ਥੱਲੇ ਤੱਕ ਸਾਡੇ ਵਰਕਰ ਇੱਕ ਲਾਈਨ 'ਚ ਹੁੰਦੇ, ਅੱਜ ਇੱਕ ਲਾਈਨ 'ਚ ਹੋਇਆ ਤੁਹਾਨੂੰ ਸਬੂਤ ਦੇ ਰਹੇ ਨੇ।
ਬਿਲਕੁਲ, ਜਾਣੀ ਕਿ ਤੁਹਾਡੇ ਕੰਮ ਕੀਤੇ ਹੋਏ ਨੇ ਸਰਕਾਰ ਦੇ, ਜਿਵੇਂ ਕਿਸਾਨਾਂ ਦੀ ਗੱਲ ਕੀਤੀ ਹੈ ਜਾਂ ਬਿਜਲੀ ਦੀ ਛੇ ਸੌ ਯੂਨਿਟ ਕੀਤੀ ਆ, ਉਹਦਾ ਇਫੈਕਟ ਇਹ ਵੋਟਾਂ ਤੇ ਪੂਰਾ ਪੈਣਾ?
ਬਹੁਤ ਜ਼ਿਆਦਾ ਇਫੈਕਟ ਪੈ ਰਿਹਾ ਜੀ। ਦੇਖੋ, ਜਦੋਂ ਗਰੀਬ ਵਰਗ ਦੇ ਲੋਕਾਂ ਦੇ ਵਿੱਚ ਜਾਂਦੇ ਆ ਤਾਂ ਉਹ ਕਿਤੇ ਨਾ ਕਿਤੇ ਇਹ ਗੱਲ ਮਹਿਸੂਸ ਕਰਦੇ ਨੇ ਵੀ ਮਹੀਨੇ ਦਾ ਜਿਹੜਾ ਚਾਰ ਪੰਜ ਹਜ਼ਾਰ ਰੁਪਈਆ, ਜਿਹੜਾ ਛੇ ਬਿੱਲਾਂ ਦੇ ਵਿੱਚੋਂ ਚਾਰ ਬਿੱਲ ਸਾਨੂੰ ਪ੍ਰੋਪਰ ਜਿਹੜੇ ਉਹ ਬਿਲਕੁਲ ਜ਼ੀਰੋ ਆ ਰਹੇ ਨੇ। ਬਹੁਤ ਸਾਰਾ ਜਿਹੜਾ ਸਰਕਾਰ ਦੇ ਕੰਮ ਨੇ, ਸਰਕਾਰੀ ਨੌਕਰੀਆਂ, ਬਹੁਤ ਸਾਰੇ ਗਰੀਬ ਪਰਿਵਾਰਾਂ ਦੇ ਵਿੱਚ ਗਏ ਜਿਨ੍ਹਾਂ ਦੇ ਘਰਾਂ ਦੇ ਵਿੱਚ ਛੱਤਾਂ ਦੇ ਬਾਲੇ ਵੀ ਮਤਲਬ ਕਿ ਟੁੱਟੇ ਪਏ ਸੀ, ਪਰ ਉਹ ਇਹ ਗੱਲ ਕਹਿੰਦੇ ਵੀ ਸਾਨੂੰ ਨੌਕਰੀ ਸਾਡੇ ਬੱਚੇ ਨੂੰ ਬਿਨਾਂ ਕਿਸੇ ਪੈਸੇ ਤੋਂ, ਬਿਨਾਂ ਕਿਸੇ ਸਿਫਾਰਿਸ਼ ਤੋਂ ਸਾਡੇ ਬੱਚਿਆਂ ਨੂੰ ਮਿਲੀ ਆ। ਸੋ ਸਾਨੂੰ ਇਦੋਂ ਵੱਡਾ ਪਿਆਰ ਸਤਿਕਾਰ ਹੋਰ ਕਿਤੇ ਨਹੀਂ ਮਿਲ ਸਕਿਆ। ਸੋ ਜਦੋਂ ਅਸੀਂ ਲੋਕਾਂ ਦੇ ਵਿੱਚ ਗਏ ਤਾਂ ਬਹੁਤ ਸਾਰਾ ਜਿਹੜਾ ਮਾਣ ਸਤਿਕਾਰ ਸਾਨੂੰ ਲੋਕਾਂ ਨੇ ਦਿੱਤਾ ਤੇ ਇਹ ਗੱਲ ਨਾਲ ਕਹੀ ਕਿ ਇੱਕ ਵਾਰੀ ਵੋਟ ਮੰਗਣ ਆ ਗਏ, ਤੋਂ ਬਾਅਦ ਵੋਟ ਮੰਗਣ ਨਾ ਆਇਓ, ਤੁਹਾਨੂੰ ਘਰੇ ਬੈਠਿਆਂ ਨੂੰ ਵੋਟਾਂ ਪੈਣਗੀਆਂ। ਸੋ ਉਹ ਗੱਲ ਦਾ ਸਬੂਤ ਅੱਜ, ਜਿੱਤ ਦਾ ਸਬੂਤ, ਇੱਕ ਪਾਸੜ ਦਾ ਸਬੂਤ ਜਿਹੜਾ ਅੱਜ ਸਾਡੀ ਭੈਣ ਜਗਜੀਤ ਕੌਰ ਦੇ ਹੱਕ 'ਚ ਜਿੰਨੇ ਸਾਡੇ ਬਲਾਕ ਸੰਮਤੀ ਦੇ ਉਮੀਦਵਾਰ ਨੇ ਸਾਰੇ ਦੇ ਹੱਕ ਦੇ ਵਿੱਚ ਦਿੱਤਾ। ਅੱਜ ਲੋਕਾਂ ਦਾ ਫਤਵਾ ਸਿਰ ਮੱਥੇ ਹੈ ਜੀ।
ਬਿਲਕੁਲ, ਸਤਾਰਾਂ ਤਰੀਕ ਦੇ ਰਿਜ਼ਲਟ ਨੂੰ ਫਿਰ ਤਿਆਰੀਆਂ ਵੀ ਸ਼ੁਰੂ ਹੋਣਗੀਆਂ ਜਸ਼ਨ ਮਨਾਉਣ ਦੀਆਂ, ਜਿਵੇਂ ਦਾ ਲੱਗਦਾ ਤੁਹਾਨੂੰ ਮਾਹੌਲ ਸਾਰਾ ਇਹ?
ਦੇਖੋ ਜੀ, ਲੋਕ ਪਹਿਲਾਂ ਹੀ ਮੋੜਾਂ ਤੇ ਖੜ ਕੇ ਸਾਡੇ ਭਰਾ ਨੇ, ਤੁਸੀਂ ਦੇਖ ਰਹੇ ਹੋ, ਅੱਗੇ ਅੱਗੇ ਵਾਚ ਕਰੋਗੇ, ਲੋਕ ਪਹਿਲਾਂ ਹੀ ਐਡਵਾਂਸ ਵਧਾਈਆਂ ਦੇ ਰਹੇ ਨੇ।
ਠੀਕ ਹੈ।
ਤੇ ਲੋਕਾਂ ਦਾ ਜਿਹੜਾ ਫਤਵਾ ਦੇਖੋ ਸਿਰ ਮੱਥੇ ਹੁੰਦਾ, ਲੋਕਾਂ ਦਾ ਜਿਹੜਾ ਪਿਆਰ ਹੈ, ਜਿਹੜਾ ਸਤਿਕਾਰ ਹੈ, ਉਹ ਬਹੁਤ ਜ਼ਿਆਦਾ ਮਿਲ ਰਿਹਾ, ਜਿਹਦੇ ਤੋਂ ਇਹ ਯਕੀਨ ਹੁੰਦਾ ਕਿ ਵੀ ਜਿਹੜਾ ਬਾਈ ਗੁਰਪ੍ਰੀਤ ਸਿੰਘ ਫੌਜੀ ਦਾ ਪਿਆਰ ਹੈ, ਉਹਦੀ ਜਿਹੜੀ ਜਿੱਤ ਹੈ ਭੈਣ ਸਾਡੀ ਜਗਜੀਤ ਕੌਰ ਦੀ, ਜਿੰਨੇ ਸਾਡੇ ਬਲਾਕ ਸੰਮਤੀ ਦੇ ਮੈਂਬਰ ਨੇ, ਸਾਡੀ ਆਮ ਆਦਮੀ ਪਾਰਟੀ ਦੀ ਜਿਹੜੀ ਸ਼ਾਨ ਆ ਉਹਦੇ ਵਿੱਚ ਹੋਰ ਵਾਧਾ ਹੋਣ ਜਾ ਰਿਹਾ।
ਬਿਲਕੁਲ ਜੀ, ਗੁਰਪ੍ਰੀਤ ਸਿੰਘ ਫੌਜੀ, ਉਹਨਾਂ ਦੀ ਪਤਨੀ ਜਗਜੀਤ ਕੌਰ ਚੋਣ ਮੈਦਾਨ 'ਚ ਨੇ, ਜ਼ਿਲ੍ਹਾ ਪ੍ਰੀਸ਼ਦ ਮਾਝੀ ਤੋਂ ਲੜ ਰਹੇ ਨੇ। ਸੋ ਲਗਾਤਾਰ ਤਸਵੀਰਾਂ ਕਾਫਲੇ ਦੀ ਦਿਖਾਈਆਂ ਨੇ ਕਿ ਰੋਡ ਸ਼ੋਅ ਰੋਡ ਸ਼ੋਅ ਕੱਢ ਰਹੇ ਨੇ। ਅੱਜ ਲਾਸਟ ਦਿਨ ਆ, ਅਖੀਰਲਾ ਦਿਨ ਆ, ਸੋ ਕਾਫਲਾ ਵੱਡਾ ਲੰਬਾ, ਸੋ ਲਗਾਤਾਰ ਕਾਫਲਾ ਚੱਲ ਰਿਹਾ ਤੇ ਸਾਰੇ ਪਿੰਡਾਂ 'ਚ ਕਹਿ ਰਹੇ ਨੇ ਕਿ ਚੋਣ ਪ੍ਰਚਾਰ ਪੂਰਾ ਹੋ ਚੁੱਕਿਆ ਤੇ ਆਉਣ ਵਾਲੇ ਸਮੇਂ 'ਚ ਚੌਦਾਂ ਦਸੰਬਰ ਨੂੰ ਵੋਟਾਂ ਪੈਣੀਆਂ ਨੇ ਅਤੇ ਵੱਡੇ ਫਰਕ ਨਾਲ ਅਸੀਂ ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਜਿੱਤਾਂਗੇ। ਗੁਰਤੇਜ ਸਿੰਘ ਥੂਈ ਨਾਲ ਅਮਨਦੀਪ ਸਿੰਘ ਮਾਝਾ, Majha Live Tv.